ਪਿੰਡ Tiwana ਕਲਾਂ ਵਿਖੇ ਵੱਡਾ ਉਪਰਾਲਾ ਕੀਤਾ ਗਿਆ ਹੈ। ਦੱਸ ਦਈਏ ਕਿ ਪਿਛਲੇ ਦਿਨੀ ਪਿੰਡ ਵਾਸੀਆਂ ਦੇ ਵੱਲੋਂ ਪਿੰਡ ਦੀ ਹੋਣਹਾਰ ਮਹਿਲਾ ਵੀਨਾ ਰਾਣੀ ਨੂੰ ਪਿੰਡ ਦਾ sarpanch ਨਿਯੁਕਤ ਕਰਕੇ ਵੱਡੀ ਪਹਿਲਕਦਮੀ ਕੀਤੀ ਗਈ ਹੈ। ਪਿੰਡ ਦੀ ਨਵੀਂ ਬਣੀ ਮਹਿਲਾ sarpanch ਵੀਨਾ ਰਾਣੀ ਤੇ ਸਮੁੱਚੀ ਗ੍ਰਾਮ ਪੰਚਾਇਤ ਦੇ ਵੱਲੋਂ ਕੁਰਾਹੇ ਪੈ ਰਹੇ ਪਿੰਡ ਦੇ ਲੋਕਾਂ ਨੂੰ ਸਿੱਧੇ ਰਾਹ ਪਾਉਣ ਦੇ ਲਈ ਵਿਸ਼ੇਸ਼ ਉਪਰਾਲਾ ਕਰਦੇ ਹੋਏ ਦੂਜੀ ਵਾਰ ਪਿੰਡ ਵਿੱਚ ਕਰਵਾਏ ਗਏ ਮਨਰੇਗਾ ਤਹਿਤ ਪਿੰਡ ਦੇ ਲਗਭਗ 265 ਲੋਕਾਂ ਨੂੰ ਕੰਮ ਦਿੱਤਾ ਗਿਆ ਹੈ।
ਕਹਿਣਾ ਇਹ ਵੀ ਸਾਡੇ ਗਰੀਬਾਂ ਨੂੰ ਕੰਮ ਮਿਲਣਾ ਚਾਹੀਦਾ ਹੈ।
ਜੀ।
ਵੀ ਸਾਰਾ ਪਿੰਡ ਹੀ ਗਰੀਬ ਹੈ।
ਜੀ।
ਵੀ ਕੋਈ ਵੀ ਨਹੀਂ ਇੱਥੇ ਹੈਗਾ ਵੀ ਜਿਹੜਾ ਕੋਈ ਪੈਲੀ ਡੱਠੇ ਵਾਲਾ ਹੈਗਾ ਹੈ।
ਜੀ।
ਤੇ ਬਾਕੀ ਅਸੀਂ ਇਹ ਕਰਨੇ ਆ ਬੇਨਤੀ ਵੀ ਸਾਡੇ ਗਰੀਬ ਗਰੂਬਾਂ ਨੂੰ ਹੈਗਾ 90 ਦਿਨ ਦਾ ਕੰਮ ਚੱਲੇ ਵੀ ਜਿਹੜਾ ਸਾਡਾ ਚੱਲਦਾ ਪਿਆ ਸਾਲ ਵਿੱਚ।
ਜੀ। ਜੀ।
ਤੇ ਹੋਰ ਸਾਨੂੰ ਕੁਝ ਬਾਕੀ ਗਰੀਬਾਂ ਨੂੰ ਜਿਹੜੀ ਸਰਕਾਰ ਵੱਲੋਂ ਸਹੂਲਤ ਆਉਂਦੀ ਹੈ, ਸਾਨੂੰ ਉਹ ਮਿਲਣੀ ਚਾਹੀਦੀ ਗਰੀਬਾਂ ਵਾਸਤੇ।
ਸਾਨੂੰ ਪਤਾ ਲੱਗਿਆ ਜਿਹੜੇ ਸ਼ਮਸ਼ਾਨ ਘਾਟ ਦੇ ਵਿੱਚ ਖੜੇ ਆ, ਇਹਦੇ ਵਿੱਚ ਬੜੀ ਗੰਦਗੀ ਹੁੰਦੀ ਸੀਗੀ, ਅੱਜ ਸ਼ੀਸ਼ੇ ਵਾਂਗ ਚਮਕ ਰਿਹਾ ਹੈ।
ਵੀ ਇਹ ਤਾਂ ਹਿਸਾਬ ਨਾਲ ਬੜੀ ਦੱਬ ਵੱਡੀ ਵੱਡੀ ਸੀ, ਜਿਹੜੇ ਅੱਜ 3 ਦਿਨ 4 ਦਿਨ ਤੋਂ ਕੰਮ ਚੱਲ ਰਿਹਾ ਹੈ ਨਾ, ਇਹ ਜਨਤਾ ਵਿਚਾਰੀ ਸਾਹਿਬ ਨੇ ਬੜੀ ਮਿਹਨਤ ਕੀਤੀ ਹੈ। ਤੇ ਸਫਾਈ ਹੁਣ ਵਧੀਆ ਹੋ ਗਈ ਹੈ ਸਾਡੇ ਸ਼ਮਸ਼ਾਨ ਘਾਟ 'ਚ, ਤੇ ਬਾਕੀ ਜੋ ਵੀ ਹੈਗਾ ਹੈ ਕੰਮ ਹੈਗਾ ਹੋਰ ਚਲਾਵਾਂਗੇ, ਤੇ ਬੀਬੀਆਂ ਭੈਣਾਂ ਵਾਧੂ ਕੰਮ ਕਰ ਰਹੀਆਂ ਨੇ।
ਕਿੰਨੇ ਜਿਹੜੇ ਇੱਥੇ ਜਿਹੜੇ ਮਜ਼ਦੂਰ ਨੇ ਕੰਮ ਤੇ ਲੱਗੇ ਹੋਏ ਨੇ ਜੀ?
200 ਤੇ 60 ਕੋ ਹੈਗਾ ਜੀ।
ਜੀ ਜੀ, ਪਿਛਲੇ ਸਮੇਂ ਦੌਰਾਨ ਜਿਵੇਂ ਕਿ ਨਰੇਗਾ ਦਾ ਕੰਮ ਹੁੰਦਾ ਸੀਗਾ, ਪਰ ਪਿੰਡ ਦੇ ਜਿਹੜਾ ਜ਼ਮੀਨੀ ਪੱਧਰ ਤੇ ਕੰਮ ਨਹੀਂ ਹੁੰਦਾ ਸੀ, ਇਸ ਵਾਰ ਕੁਝ ਅਲੱਗ ਹੀ ਦੇਖਣ ਨੂੰ ਮਿਲ ਰਿਹਾ ਪਿੰਡ Tiwana ਕਲਾਂ 'ਚ ਜੀ।
ਐਤਕੀ ਬਹੁਤ ਜ਼ਿਆਦਾ ਕੰਮ ਅਸੀਂ ਤਿੰਨ ਵਾਰੀ ਚਲਾ ਚੁੱਕੇ ਹਾਂ ਤੇ ਆਹ ਵੇਖ ਲਓ ਕਿੰਨੀ ਸਫਾਈ ਹੋ ਰਹੀ ਹੈ। ਸਾਰੀ ਗਰਾਊਂਡ ਦੀ ਵੀ ਬਹੁਤ ਵਧੀਆ ਸਫਾਈ ਕਰਵਾਈ ਹੈ। ਆਹ ਹੁਣ ਵੀ ਆਹ ਸਫਾਈ ਲੱਗੀਆਂ, ਬੀਬੀਆਂ ਵੀ ਕੰਮ ਕਰਨ ਆਈਆਂ, ਵੀਰ ਵੀ ਬਹੁਤ ਵਧੀਆ ਸਪੋਰਟ ਕਰ ਰਹੇ ਨੇ।
ਇਹ ਕਿਹੜੇ ਕਿਹੜੇ ਕੰਮ ਕਰਵਾਏ ਜਾ ਰਹੇ ਨੇ ਇਸ ਟਰਮ ਦੇ ਵਿੱਚ ਜੀ?
ਗਰਾਊਂਡ ਦਾ ਹੀ ਜੀ ਕੰਮ ਸੀਗਾ ਤੇ ਆਹ ਦੂਜਾ ਸ਼ਮਸ਼ਾਨ ਘਾਟ ਦਾ।
ਜੀ। ਜੀ।
ਇੱਥੇ ਤੇ ਬਹੁਤ ਗੰਦ ਸੀਗਾ, ਬੂਟੇ ਸੀਗੇ ਵੱਡੇ ਵੱਡੇ, ਤੇ ਹੁਣ ਦੇਖੋ ਤੇ ਅਸੀਂ ਆ ਕੇ ਸਰਚ ਮਾਰ ਕੇ ਦੇਖ ਲਓ, ਕੋਈ ਇੱਥੇ ਇਹੋ ਜਿਹੀ ਚੀਜ਼ ਨਹੀਂ ਦਿਖੇਗੀ।
ਕੀ ਨਾਮ ਹੈ ਤੁਹਾਡਾ ਤੇ ਕਿਹੜੇ ਪਿੰਡ ਹੈ ਜੀ?
ਮੈਂ ਸਤਨਾਮ ਸਿੰਘ ਆ ਜੀ, ਪਿੰਡ Tiwana ਤੋਂ, ਮੇਰੇ ਘਰ ਵਾਲੇ sarpanch ਆ ਮੌਜੂਦਾ।
ਦੱਸ ਦਈਏ ਕਿ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਮਹਿਲਾ sarpanch ਵੀਨਾ ਰਾਣੀ ਦੇ ਪਤੀ ਡਾਕਟਰ ਸਤਨਾਮ ਸਿੰਘ ਦੀ ਅਗਵਾਈ ਹੇਠ ਕੰਮ ਕਰ ਰਹੇ ਮਜ਼ਦੂਰਾਂ ਵਿੱਚ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਹੈ ਅਤੇ ਮਜ਼ਦੂਰ ਵੀ ਬੜੇ ਹੀ ਉਤਸ਼ਾਹ ਨਾਲ ਕੰਮ ਕਰਕੇ ਪਿੰਡ ਦੇ ਸ਼ਮਸ਼ਾਨ ਘਾਟ ਸਣੇ ਖੇਡ ਗਰਾਊਂਡ ਦੀ ਸਫਾਈ ਕਰਕੇ ਸ਼ੀਸ਼ੇ ਦੀ ਤਰ੍ਹਾਂ ਚਮਕਾਉਣ ਦੀ ਕੋਸ਼ਿਸ਼ ਵਿੱਚ ਜੁਟੇ ਹੋਏ ਹਨ। ਪਿੰਡ ਦੇ ਮਜ਼ਦੂਰਾਂ ਨੇ ਸਰਕਾਰ ਤੇ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਪਾਸੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪਿੰਡ ਵਿੱਚ ਘੱਟੋ-ਘੱਟ 100 ਦਿਨ ਦਾ ਕੰਮ ਦਿੱਤਾ ਜਾਵੇ।
ਵਧੀਆ ਨਵੀਂ ਪੰਚਾਇਤ ਵੱਲੋਂ ਕੰਮ ਚਲਾਇਆ ਜਾਂਦਾ ਤੇ ਵਧੀਆ ਕੰਮ ਕਰ ਰਹੀਆਂ ਨੇ ਭੈਣਾਂ।
ਕੋਈ ਪਰੇਸ਼ਾਨੀ ਤਾਂ ਨਹੀਂ ਹੈਗੀ?
ਕੋਈ ਪਰੇਸ਼ਾਨੀ ਨਹੀਂ ਹੈਗੀ।
ਹਾਜ਼ਰੀ ਵੀ ਮੌਕੇ ਤੇ ਲੱਗ ਰਹੀ ਹੈ?
ਹਾਂ, ਜਿਹੜੀ ਮੌਕੇ ਤੇ ਮੌਜੂਦੇ ਵੀ ਮੌਕੇ ਤੇ ਨੇ ਸਾਰੇ। ਕੋਈ ਪਰੇਸ਼ਾਨੀ ਨਹੀਂ ਹੈਗੀ, ਗੱਲ ਨਹੀਂ ਹੈਗੀ। ਨਵੀਂ ਪੰਚਾਇਤ ਜਦੋਂ ਦੀ ਬਣੀ।
ਕੀ ਮੰਗ ਕਰਦੇ ਹੋ?
ਇਹ ਸਾਡਾ ਨਰੇਗਾ ਦਾ ਕੰਮ ਚੱਲਦਾ ਰਹੇ, ਸਾਰੇ ਮਜ਼ਦੂਰ ਹੈਗੇ ਹਾਂ ਅਸੀਂ ਤੇ ਕੰਮ ਚੱਲਦਾ ਰਹੇ।
ਜੀ ਜੀ।
ਦਿਹਾੜੀ ਵਾਲੇ ਬੰਦੇ ਨੇ, ਸਾਰਾ ਪਿੰਡ ਹੀ ਦਿਹਾੜੀ ਵਾਲਾ ਹੈ।
Jagbani ਟੀਵੀ ਲਈ ਜਲਾਲਾਬਾਦ ਤੋਂ ਆਦਰਸ਼ ਜੋਸਨ ਦੀ ਰਿਪੋਰਟ।